ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel KIRAT dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਜੇ ਕਿਸੇ ਵੀਰ ਨੇ ਬਹੁਤ ਸੇਲ ਕਰਨਾ ਹੋਵੇ ਜਾਂ ਅੱਜ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਹੈ ਜੀ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਆ ਤੇ ਘੰਟੇ ਦੇ ਬਟਨ ਵਾਲ ਤੇ ਸੈੱਟ ਕਰ ਦਿਓ ਤਾਂ ਤੁਹਾਨੂੰ ਹਰ ਵੀ ਨਵੀਂ ਜਿਹੜੀ ਵੀਡੀਓ ਪੈਂਦੀ ਹੈਗੀ ਉਹਦਾ ਮੈਸੇਜ ਸਾਰਿਆਂ ਨਾਲੋਂ ਪਹਿਲਾਂ ਤੁਹਾਨੂੰ ਆਉਂਦਾ ਰਹੇ। ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪਰ ਪਰ ਜਾਣਕਾਰੀ ਇਹਨਾਂ ਦੋਵਾਂ ਕੱਟੀਆਂ ਬਾਰੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦਈਏ ਬਾਈ।
ਨਾਂ ਛਿੰਦਾ ਜੀ, ਪਿੰਡ ਲੰਗਿਆਣਾ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਠੀਕ ਆ ਬਾਈ। ਠੀਕ ਆ ਬਾਈ। ਠੀਕ ਆ ਜੀ।
ਹਾਂਜੀ ਹਾਂ, ਕੱਟੀਆਂ ਜੀ।
ਕੱਟੀਆਂ ਅੱਜ ਬਾਈ ਦੋ? ਠੀਕ ਆ ਬਾਈ।
ਹਾਂਜੀ,
ਕਿੰਨੇ ਉਮਰ ਦੇ, ਕੀ ਡਿਟੇਲ ਇਹਦੀ ਬਾਈ?
ਆਹ ਹੈਗੀ ਸਾਲ ਦੀ।
ਠੀਕ ਆ ਵਾਲੀ।
ਹਾਂ, ਇੱਕ ਨੰਬਰ।
ਠੀਕ ਆ ਜੀ।
ਹਾਂ, ਥਣ ਥੁਣ ਵੇਖ ਲਓ ਜਮਾਂ ਮੁੱਕਾ ਥਣ, ਕੋਈ ਫੋੜ ਸ਼ਾਕ ਨਹੀਂ ਇਹਦੇ ਥੱਲੇ।
ਠੀਕ ਆ ਜੀ। ਠੀਕ ਆ ਜੀ।
ਹਾਂ ਹਾਂ ਹਾਂਜੀ।
ਚਾਰ ਹੀ ਥਣ ਆ ਗਏ। ਠੀਕ ਆ ਜੀ। ਤੋਰ ਲਈ ਮਾੜੀ ਜੀ, ਫਿਰ ਤੋਰ ਕੇ ਵਿਖਾ ਦੇ। ਚੱਲ ਹੁੰਦਾ ਸਹੀ ਹੁੰਦੀਆਂ ਵਿਚਾਰੀਆਂ।
ਤੋਰ ਨੂੰ ਤਾਂ ਵਿਚਾਰੇ ਨੂੰ ਕੋਈ ਲੰਗ ਲੰਗ ਨਹੀਂ ਗਾ ਕੋਈ।
ਹਾਂ, ਕਰਮ ਵਾਲੀਆਂ। ਠੀਕ ਆ।
ਹਾਂ ਹਾਂ ਹਾਂ, ਆ ਸਿੰਘ ਵੇਖ ਜਮਾਂ ਨਾਲ ਹੀ ਸੋਹਣੀ ਮੋੜਦੀ ਆਉਂਦੀ ਵੇਖ ਕੱਟੀ, ਬਰੀਕੀ ਬਹੁਤ ਆ ਕੱਟੀ ਦੀ।
ਲਓ ਜੀ ਦੋਸਤੋ, ਕੱਦ ਕਾਠ ਠੀਕ ਆਗਾ, ਜਿਹੋ ਜੀ ਤੁਸੀਂ ਵੇਖ ਹੀ ਸਕਦੇ ਹੋ ਜੀ। ਠੀਕ ਆ ਜੀ। ਲਓ ਦੋਸਤੋ, ਸਿੰਘ, ਹਾਂ, ਸਿੰਗੀ ਚੈੱਕ ਕਰੋ, ਨਾਲ ਹੀ ਮੋੜਦੀ ਆਉਂਦੀ, ਇੱਕ ਸਾਲ ਦੀ ਹੈਗੀ।
ਹਾਂ ਹੂੰ
ਤੁਸੀਂ ਵੇਖ ਸਕਦੇ ਹੋ। ਠੀਕ ਆ ਕੱਦ ਕਾਠ, ਜੋ ਵੀਰ ਸੰਭਾਲੋ ਲੈਣੀਆਂ ਵਾ ਤਾਂ ਚੰਗੀ ਹੈਗੀ। ਮੁੱਲ ਬਾਈ ਦੱਸ ਦੇ ਪਹਿਲਾਂ ਚੱਲ ਇਹਦਾ।
ਆਪਾਂ ਜੋੜੇ ਦਾ ਹੀ ਕਰਨਾ।
ਠੀਕ ਆ।
ਹਾਂ, ਇਹ ਹੈਗੀ ਆ ਡੇਢ ਸਾਲ ਦੀ।
ਇਹਦੀ ਉਮਰ ਕਿੰਨੀ ਫਿਰ? ਠੀਕ ਆ।
ਹਾਂਜੀ, ਇਹ ਡੇਢ ਸਾਲ ਦੀ ਹੈ ਇਹ ਵੀ।
ਠੀਕ ਆ। ਚਾਰ ਹੀ ਥਣ ਇਹਦੇ ਵੀ।
ਹਾਂ, ਭੋੜ ਸੰਗ ਦਾ ਹੋਊਗੀ ਆ ਯਾਰ, ਆਪਣਾ ਆਪਾਂ ਕਿਰਾਇਆ ਦੇਵਾਂਗੇ ਜੀ ਜੇ ਕੋਈ ਹੋਈ ਉਹ ਚੀਜ਼।
ਠੀਕ ਆ। ਲਓ ਜੀ ਦੋਸਤੋ, ਵੀਰ ਕਹਿੰਦਾ ਜੇ ਫੋੜ ਛਾਂਗ ਹੋਵੇ ਕਿ ਦੋਵਾਂ ਕੱਟੀਆਂ ਚੋਂ ਕਿਸੇ ਦੇ ਵੀ, ਆਪਾਂ ਕਿਰਾਇਆ ਵੀ ਦੇਵਾਂਗੇ।
ਹਾਂ, ਜਿਹਨੇ ਪਸੰਦ ਵਾਲੀ ਤਾਂ
ਆ ਸਿੰਘ ਤੁਸੀਂ ਇਹਦੀ ਵੀ ਚੈੱਕ ਕਰ ਲਓ, ਡੇਢ ਸਾਲੇ ਦੀ ਉਮਰ ਆ ਗਈ।
ਐ ਸਿੰਘ ਵੇਖ ਬਰੀ। ਹੂੰ
ਕੋਈ ਚੰਗਾ ਵੀਰ ਸੇਵਾ ਸੰਭਾਲਾ ਗੌਰਾ ਲੈ ਜੂ, ਵਿਚਾਰਾ ਵੱਢਣਗੇ ਤੇ ਬਚ ਜਾਣਗੀਆਂ, ਤੇ ਨਹੀਂ ਜੋ ਉਹ ਵੀਰ ਲੈ ਕੇ ਵਿਚਾਰਾ ਕੋਈ ਵੱਢ ਦੇਣਾ ਜਾ ਵੜਦੀਆਂ ਇਹ।
ਇਹਦਾ ਸੋਹਣਾ ਯਾਰ, ਇਹਦਾ ਜਦੋਂ ਮਰਜ਼ੀ ਵੇਚਦੇ ਯਾਰ ਬਾਈ। ਹੁਣ ਮੱਝ ਵੀ ਲੈਨੇ ਆਪਾਂ ਲੱਖ ਤੋਂ ਬਾਹਰ ਮਿਲਣੀ ਬਾਈ।
ਹਾਂਜੀ ਹਾਂਜੀ। ਮੱਝ ਬਹੁਤ ਤੇਜ਼ ਆ ਬਾਈ।
ਹਾਂ, ਹੁਣ ਆਹ ਗਾਈਆਂ ਆਈ ਮੇਰੇ ਕੋਲੇ ਤੇ ਮਹਿੰਗੇ ਸੇਲ ਹੋਊਗਾ, ਪਰਸੋਂ ਲਈਆਂ ਸੀ ਦੋ। ਇਹਦਾ ਵਿਚਾਰੀਆਂ ਕਰਮ ਵਾਲੀਆਂ ਦਾ, ਜਦੋਂ ਮਰਜ਼ੀ ਵੇਚਦੇ ਯਾਰ, ਇਹਨਾਂ ਦਾ ਕੋਈ ਡਰ ਨਹੀਂ ਗਾ ਇਹਨਾਂ ਦਾ।
ਠੀਕ ਆ ਜੀ। ਹਾਂਜੀ ਹਾਂਜੀ, ਸਹੀ ਗੱਲ ਆ।
ਹੁਣ ਬਾਈ ਸਾਂਭਣੀਆਂ ਪੈਣੀਆਂ ਤਾਂ।
ਹਾਂ, ਸਾਂਭ ਕੇ ਬਹੁ ਬਾਨਾ ਬਾਈ।
ਹਾਂ, ਵੱਛੀਆਂ ਸਾਂਭੀ ਜਾਂਦੇ ਆ।
ਕੱਟ, ਹਾਂ, ਕੱਟੀਆਂ ਤੋਂ ਹੀ ਮੱਝਾਂ ਤਿਆਰ ਹੋ ਗਈਆਂ, ਬੱਚੀਆਂ ਤੋਂ ਗਾਂ ਗਾਂਆਂ ਤਿਆਰ ਹੋਣਗੀਆਂ।
ਹਾਂ ਹਾਂ ਮੈਂ ਹਾਂ, ਬਾਹਲਾ ਤਾਂ ਨੀ ਗਾ, ਲੱਖ ਤੋਂ ਬਾਹਰ ਵਿਕੂ ਬਾਈ ਇੱਕ, ਜਦੋਂ ਮਰਜ਼ੀ ਵੇਚਦੇ ਹਾਸੇ ਨਾਲ ਹਾਸੇ ਨਾਲ ਬਾਈ ਵਾਲੀਆਂ।
ਹਾਂ, ਉਹ ਤਿਆਰ ਕਰ ਲਓ, ਅਗਲਾ ਦੀ ਸੇਵਾ ਸੰਭਾਲ ਜੀ ਚੰਗੀ ਤੇ ਛੇਤੀ ਕਰ ਲੂਗਾ, ਨਹੀਂ ਤੂੜੀ ਤੇ ਬੰਨੀ ਰੱਖੂਗਾ।
ਹਾਂ ਹਾਂ ਹਾਂ,
ਰੇਟ ਕਰ ਲਓ ਮੁੱਲ ਦੋਵਾਂ ਜੋੜੇ ਦਾ।
ਫੋਨ ਤੇ ਕਰਾਂਗੇ, ਜੋੜਾ ਹੀ ਕਰਨਾ, ਜਿਹੜਾ ਜੋੜਾ ਲੈ ਜੂਗਾ ਉਹਦਾ ਪੂਰਾ ਮਾਨਤਾਨ ਕਰਾਂਗੇ, ਜੇ ਕੱਲੀ ਦਾ ਫਿਰ ਉਹ ਜਿਹਾ ਕਰ ਲਾਂਗੇ ਆਪਾਂ।
ਠੀਕ ਆ। ਠੀਕ ਆ ਜੀ। ਠੀਕ ਆ।
ਹਾਂ
ਲਓ ਵੀ ਦੋਸਤੋ, ਬਾਈ ਕਹਿੰਦਾ ਰੇਟ ਇਹਨਾਂ ਦਾ ਫੋਨ ਤੇ ਕਰ ਲਾਂਗੇ। ਜੇ ਕੋਈ ਜੋੜਾ ਲੈ ਜਾਊਗਾ ਤਾਂ ਫੁੱਲ ਮਾਨਤਾਨ ਵੱਧ ਹੋ ਜਾਊਗਾ, ਜੇ ਕੋਈ ਕੱਲੀ ਕੱਲੀ ਲੈ ਲਓਗੇ ਤਾਂ ਮਾਨਤਾਨ ਕੱਲੀ ਕੱਲੀ ਦਾ ਵੀ ਵਿੱਚੋਂ ਹੀ ਹੋ ਜਾਊਗਾ।
ਹੂੰ ਝੋਲ ਝੂਲ ਬਹੁਤ ਇਹਦੇ।
ਥੋੜੇ ਫਿੱਟ ਆਉਣ ਤੇ ਆ ਗਏ, ਝੋਲ ਝੂਲ ਬਹੁਤ ਆ ਗਈ, ਵਜਨ ਵਜਨ ਚੰਗਾ ਥੋੜੇ, ਬਾਕੀ ਉੱਪਰਾ ਪਸ਼ੂ ਕਰਦੇ ਬਗਾਨੇ ਘਰੇ ਆਉਂਦਾ ਵਾ, ਲੰਗ ਛੱਡਦੀ ਆ।
ਹਾਂ, ਡਰਦੀਆਂ ਵਿਚਾਰੀਆਂ।
ਬਾਈ ਕਹਿੰਦਾ ਆਪਣੀ ਗਾਰੰਟੀ ਆ ਗਈ। ਜਿਹਦੇ ਪਸੰਦ ਆ ਗਏ ਬਾਈ ਨਾਲ ਗੱਲਬਾਤ ਕਰ ਲਿਓ, ਨੰਬਰ ਸਕਰੀਨ ਤੇ ਚੱਲੀ ਜਾਣਾ। ਧੰਨਵਾਦ ਜੀ।